ਸਤਿ ਸ਼੍ਰੀ ਅਕਾਲ ਦੋਸਤੋ, ਹੁਣ Diljit Dosanjh ਨਾਲ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ ਤੇ ਉਹ ਵਿਵਾਦ ਖੜ੍ਹਾ ਕੀ ਹੋਇਆ, ਜਿਹਦੇ ਬਾਰੇ ਤੁਹਾਨੂੰ ਵੀ ਥੋੜ੍ਹੀ ਬਹੁਤੀ ਨੌਲੇਜ ਹੋਏਗੀ ਕਿ Amitabh Bachchan ਦੇ ਪੈਰੀਂ ਹੱਥ ਲਾਉਣ ਕਰਕੇ KBC show 'ਚ Diljit Dosanjh ਨੂੰ ਹੁਣ ਟਰੋਲ ਵੀ ਕੀਤਾ ਜਾ ਰਿਹਾ ਹੈ ਤੇ Diljit Dosanjh ਦਾ ਬਹੁਤ ਵੱਡੇ ਲੈਵਲ 'ਤੇ ਵਿਰੋਧ ਹੋ ਰਿਹਾ ਹੈ। ਤੇ ਉਹ ਵਿਰੋਧ ਕੌਣ ਕਰ ਰਿਹਾ ਹੈ ਤੇ ਉਹਦੀ ਅਸਲ ਵਜ੍ਹਾ ਕੀ ਹੈ, Amitabh Bachchan ਨੂੰ ਹੇਟ ਕਰਨ ਵਾਲਿਆਂ ਦੀ ਗਿਣਤੀ ਇੰਨੀ ਜ਼ਿਆਦਾ ਕਿਉਂ ਹੈ, ਇਸ ਵੀਡੀਓ ਦੇ ਅੱਗੇ ਆਪਾਂ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਜੇ ਹਾਲੇ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। Diljit Dosanjh ਆ ਰਿਹਾ ਹੁਣ KBC show 'ਚ ਕੌਣ ਬਣੇਗਾ ਕਰੋੜਪਤੀ, ਜਿਹਨੂੰ Amitabh Bachchan host ਕਰਦੇ ਆ। ਤੇ Amitabh Bachchan ਇੱਕ ਉਹ ਐਕਟਰ ਹੈ ਜੋ ਕਾਫੀ ਲੰਬੇ ਸਮੇਂ ਤੋਂ ਇਸ ਇੰਡਸਟਰੀ 'ਚ ਟਿਕਿਆ ਹੋਇਆ ਤੇ ਕਾਫੀ ਲੰਬੇ ਸਮੇਂ ਤੋਂ ਇਸ ਇੰਡਸਟਰੀ ਲਈ ਕੰਮ ਕਰਦਾ ਆ ਰਿਹਾ ਹੈ। ਪਰ ਹੁਣ ਜਦੋਂ Diljit Dosanjh ਨੇ Amitabh Bachchan ਦੇ KBC show 'ਚ ਜਾਣਾ ਸੀ ਤਾਂ ਉਸ ਤੋਂ ਪਹਿਲਾਂ ਹੀ Diljit Dosanjh ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਤੇ ਉਹ ਵਿਰੋਧ ਕਿਉਂ ਹੋਇਆ? ਕਿਉਂਕਿ ਕਹਿਣ ਵਾਲੇ ਇਹ ਕਹਿ ਰਹੇ ਸੀ ਕਿ Diljit Dosanjh ਨੂੰ ਸ਼ੋਅ 'ਚ ਨਹੀਂ ਜਾਣਾ ਚਾਹੀਦਾ ਸੀ ਕਿਉਂਕਿ Amitabh Bachchan 84 ਦੇ ਦੰਗਿਆਂ 'ਚ ਸ਼ਾਮਿਲ ਸੀ, ਇਸ ਕਰਕੇ Diljit Dosanjh ਨੇ ਉੱਥੇ ਜਾ ਕੇ ਚੰਗਾ ਨਹੀਂ ਕੀਤਾ। ਜੋ ਗੱਲ ਆਪਾਂ ਸਰਚ ਕੀਤੀ ਤੇ ਆਪਾਂ ਨੂੰ ਸੁਣਨ 'ਚ ਆਈ ਹੈ ਕਿ 1984 'ਚ Amitabh Bachchan ਦਾ ਹੱਥ ਕਿਵੇਂ ਸੀ 84 ਦੇ ਦੰਗਿਆਂ 'ਚ। ਤਾਂ ਜਦੋਂ ਇਹ ਸਾਰਾ ਕਾਰਾ ਹੋਇਆ ਸੀ 1984 ਦਾ ਜੋ ਸਿੱਖ ਕਤਲੇਆਮ ਹੋਇਆ ਸੀ, ਉਸ ਟਾਈਮ 'ਤੇ Amitabh Bachchan ਨੇ ਇਹ ਕਿਹਾ ਸੀ ਕਿ ਖੂਨ ਬਦਲੇ ਖੂਨ ਲਿੱਤਾ ਜਾਊਗਾ। ਉਹ ਨਾਅਰਾ Amitabh Bachchan ਨੇ ਦਿੱਤਾ ਸੀ। ਇਸੇ ਕਰਕੇ ਉਸ ਸਮੇਂ ਤੋਂ ਹੁਣ ਤੱਕ Amitabh Bachchan ਦਾ ਵਿਰੋਧ ਕਰਨ ਵਾਲੇ ਉਹਦਾ ਵਿਰੋਧ ਕਰਦੇ ਆਏ ਹੈ। Diljit Dosanjh ਅੱਜ ਦੇ ਟਾਈਮ ਜੋ ਮੁਕਾਮ 'ਤੇ ਹੈ, ਜੋ ਲੈਵਲ Diljit ਨੇ ਆਪਣਾ ਮੇਨਟੇਨ ਕੀਤਾ ਆਪਣੀ ਸਖਤ ਮਿਹਨਤ ਨਾਲ, ਚਾਹੇ ਉਹ ਕਿਸੇ ਵੀ ਕੰਟਰੀ ਦੀ ਸਟੇਜ ਹੋਵੇ, ਉੱਥੇ ਦੇਖਣ ਵਾਲਿਆਂ ਦੀ ਅਤੇ ਸੁਣਨ ਵਾਲਿਆਂ ਦੀ ਭਰਮਾਰ ਬਹੁਤ ਜ਼ਿਆਦਾ ਹੁੰਦੀ ਹੈ। ਅਤੇ Diljit Dosanjh ਦੀ ਆਪਣੀ ਪਰਸਨੈਲਿਟੀ ਕਿਵੇਂ ਦੀ ਹੈ ਉਹ ਵੀ ਆਪਾਂ ਸਭ ਨੂੰ ਪਤਾ ਹੈ। ਅਤੇ ਹੁਣ ਜੇ Diljit Dosanjh ਨੇ Amitabh Bachchan ਦੇ ਉੱਥੇ ਜਾ ਕੇ ਪੈਰੀਂ ਹੱਥ ਲਾਏ ਤਾਂ ਉਸ 'ਚ Diljit ਦੀ ਐਡੀ ਵੱਡੀ ਗਲਤੀ ਕੀ ਹੋ ਸਕਦੀ ਹੈ? ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਅਤੇ ਆਪਣੇ ਪਰਿਵਾਰਾਂ 'ਚ ਇੱਕ ਗੱਲ ਤਾਂ ਮੇਨ ਹੁੰਦੀ ਆ, ਜਦੋਂ ਵੀ ਕੋਈ ਆਪਣੇ ਘਰ ਮਹਿਮਾਨ ਆਉਂਦਾ, ਆਪਾਂ ਵੱਡਿਆਂ ਦੇ ਪੈਰੀਂ ਹੱਥ ਜ਼ਰੂਰ ਲਾਉਂਦੇ ਹਾਂ। ਅਤੇ Diljit ਨੇ ਵੀ ਆਪਣੇ ਹਿਸਾਬ ਨਾਲ ਉਹਨੂੰ ਜਿਵੇਂ ਵੱਡੀ ਪਰਸਨੈਲਿਟੀ ਲੱਗੀ, ਉਮਰ 'ਚ ਵੱਡੇ ਲੱਗੇ, ਤਾਂ ਉਸ ਬੰਦੇ ਨੂੰ ਰਿਸਪੈਕਟ ਦੇਣ ਲਈ ਉਹਦੇ ਪੈਰੀਂ ਹੱਥ ਲਾਏ। ਕਿਉਂਕਿ ਉਸ ਟਾਈਮ Diljit ਦੇ ਮਾਈਂਡ 'ਚ ਨਾ ਤਾਂ ਇਹ ਗੱਲ ਹੋਣੀ ਜੋ 84 ਦੇ ਦੰਗਿਆਂ ਵਾਲੀ ਸੀ, ਨਾ ਕੋਈ ਐਵੇਂ ਦੀ ਨਫ਼ਰਤ ਵਾਲੀ ਗੱਲ ਹੋਣੀ। ਅਤੇ Diljit Dosanjh ਆਪ ਕਹਿੰਦਾ ਕਿ ਮੈਂ ਸਿਰਫ KBC show 'ਚ ਇਸ ਕਰਕੇ ਗਿਆ ਸੀ ਤਾਂ ਕਿ ਪੰਜਾਬ 'ਚ ਜੋ ਹੜ੍ਹ ਆਏ ਸੀ, ਉਹਨਾਂ ਹੜ੍ਹਾਂ 'ਚ ਜਿਨ੍ਹਾਂ ਨੂੰ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਆਵਾਜ਼ ਇੱਕ ਨੈਸ਼ਨਲ ਟੈਲੀਵਿਜ਼ਨ 'ਤੇ ਚੱਕੀ ਜਾ ਸਕੇ। ਅਤੇ ਨੈਸ਼ਨਲ ਟੈਲੀਵਿਜ਼ਨ 'ਤੇ ਜਦੋਂ ਆਵਾਜ਼ ਚੱਕੀ ਜਾਊਗੀ ਤਾਂ ਬਹੁਤ ਵੱਡੇ ਲੈਵਲ 'ਤੇ ਫੰਡ ਵੀ ਰੇਜ਼ ਹੋ ਸਕਦਾ, ਬਹੁਤ ਵੱਡੇ ਲੈਵਲ 'ਤੇ ਫਾਈਨੈਂਸ਼ੀਅਲ ਹੈਲਪ ਹੋ ਸਕਦੀ ਹੈ।
ਜੋ ਹਾਲੇ ਤੱਕ ਸਰਕਾਰਾਂ ਨੇ ਤਾਂ ਕਿਸੇ ਚੰਗੇ ਤਰੀਕੇ ਨਾਲ ਕੀਤੀ ਹੀ ਨਹੀਂ। ਤੇ Diljit Dosanjh ਦਾ ਇਹ ਕਹਿਣਾ, ਬਾਕੀ ਵਿਰੋਧ ਕਰਨ ਵਾਲਿਆਂ ਦਾ ਆਪਣਾ ਕਹਿਣਾ। ਤੁਸੀਂ ਇਸ ਦੇ ਬਾਰੇ ਕੀ ਵਿਚਾਰ ਰੱਖਦੇ ਹੋ? ਕਿਉਂਕਿ ਇਹ ਮੁੱਦਾ ਬਹੁਤ ਗੰਭੀਰ ਹੈ। ਤੁਸੀਂ Diljit ਨਾਲ ਕਿੰਨੇ ਕੁ ਖੜ੍ਹੇ ਹੋ ਜਾਂ Diljit ਦੇ ਖਿਲਾਫ ਕਿੰਨੇ ਕੁ ਜ਼ਿਆਦਾ ਹੋ? ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨਾਲ ਜੁੜੇ ਰਹੋ।